ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ YouTube channel Panth fashion art 'ਤੇ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੀ ਡਿਮਾਂਡ 'ਤੇ ਦੁਬਾਰਾ ਫਿਰ ਸੁਪਰ ਟੈਕਸ ਦੇ ਸੂਟ। ਅੱਜ ਦੇਖਦੇ ਹਾਂ ਪਹਿਲਾ ਸੂਟ। ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਇਹਦਾ, ਵਾਈਟ ਬਲੈਕ। ਇਹ ਰਹੂਗਾ ਜੀ ਜੈਂਪਰ, ਬਹੁਤ ਹੀ ਸੌਫਟ ਕੱਪੜਾ ਇਹ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਹੈ ਵੀ ਸੁਪਰਟੈਕਸ ਬ੍ਰਾਂਡ ਦਾ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਕੀਤੀ ਹੈ। ਇਹ ਰਹੂਗੀ ਜੀ ਨਾਲ ਬਾਟਮ ਬਲੈਕ ਕਲਰ ਦੀ। ਥੋੜੀ ਲਾਈਟ ਦੀ ਪ੍ਰੋਬਲਮ ਕਰਕੇ ਜਿਹੜਾ ਇਹ ਕਲਰ ਇਦਾਂ ਫੇਂਟ ਜਿਹਾ ਆ ਰਿਹਾ, ਵੈਸੇ ਪ੍ਰੋਪਰ ਕਾਲਾ। ਇਹ ਰਹੂਗਾ ਜੀ ਨਾਲ ਦੁਪੱਟਾ ਢਾਈ metre tie and dye print ਦੇ ਵਿੱਚ। ਦੇਖੋ ਕਿੰਨਾ ਪਿਆਰਾ ਲੱਗੂਗਾ ਸੂਟ। ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਸੁਪਰਟੈਕਸ ਦੀ ਵੀਡੀਓ ਪਾਈ ਸੀ, ਉਹਦੇ ਉਹਦੇ ਜਿਹੜੇ ਡਿਜ਼ਾਈਨ ਆ ਉਹ ਅਲੱਗ ਸੀਗੇ, ਇਹਦੇ ਡਿਜ਼ਾਈਨ ਜਿਹੜੇ ਡਿਫਰੈਂਟ ਆ। ਉਹ ਸਟਾਕ ਵੀ ਖਤਮ ਹੋ ਚੁੱਕਿਆ, ਇਹ ਦੁਬਾਰਾ ਅਸੀਂ ਮੰਗਵਾਇਆ। ਇਹ ਦੇਖੋ ਇਸ ਤਰ੍ਹਾਂ ਰਹੇਗਾ ਇਹ ਸੂਟ, ਪ੍ਰੋਪਰ ਲੁੱਕ ਇਹ ਹੋਏਗੀ ਸੂਟ ਦੀ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਹੈ ਜੀ ਨੈਕਸਟ ਡਿਜ਼ਾਈਨ, ਹਾਰਟ ਵਾਲਾ ਡਿਜ਼ਾਈਨ ਹੈ ਇਹ। ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਦਿਖਾਉਣੇ ਤੁਹਾਨੂੰ। ਇਹਦਾ ਫੈਬਰਿਕ ਵੀ ਬਹੁਤ ਜ਼ਿਆਦਾ ਸੌਫਟ ਹੈ, ਇੱਕਦਮ ਤੁਸੀਂ ਟੱਚ ਕਰਕੇ ਦੇਖੋ ਬੜਾ ਸੌਫਟ ਲੱਗਦਾ ਹੈ। ਇਹ ਦੇਖੋ ਜੀ ਜੈਂਪਰ, ਇਹ ਰਹੇਗਾ ਡਿਜ਼ਾਈਨ। ਤੁਸੀਂ ਦੇਖੋ ਉੱਪਰ ਕੱਟ ਦਾ ਵੀ ਲਿਖਿਆ ਹੋਇਆ ਹੈ, ਸਵਾ ਦੋ ਹੈ ਜੈਂਪਰ ਔਰ ਦੋ ਪਝੱਤਰ ਹੈਗੀ ਆ ਬਾਟਮ। ਪੂਰੀ ਐਨ ਜਿੰਨੀ ਕਹੀ ਹੋਈ ਹੈ ਉਨੀ ਹੀ ਨਿਕਲੇਗੀ, ਇਹ ਨਹੀਂ ਹੈਗਾ ਵੀ ਦੱਸਦੇ ਕੁਛ ਹੋਰ ਤੇ ਨਿਕਲੂਗਾ ਕੁਛ ਹੋਰ। ਇਹ ਹੈ ਜੀ ਨਾਲ ਬਾਟਮ ਪਲੇਨ। ਇਹਨਾਂ ਦੇ ਨਾਲ ਸਾਰਿਆਂ ਦੇ ਜਿੱਦਾਂ ਜੈਂਪਰ ਪ੍ਰਿੰਟ ਵਾਲੇ ਹੋਣਗੇ, ਜਿਹੜੀ ਬਾਟਮ ਆ ਉਹ ਪਲੇਨ ਹੀ ਬਲੈਕ ਹੋਏਗੀ ਔਰ ਦੁਪੱਟਾ ਜਿਹੜਾ ਹੈ ਉਹ ਟਾਈ ਐਂਡ ਡਾਈ ਦਾ ਹੋਏਗਾ, ਬਲੈਕ ਔਰ ਵਾਈਟ ਕਲਰ ਦਾ। ਦੇਖੋ ਪ੍ਰਿੰਟ ਇਹ ਵੀ ਬਹੁਤ ਅਲੱਗ ਜਿਹਾ ਲੱਗ ਰਿਹਾ, ਦੇਖੋ ਕਿੰਨਾ ਪਿਆਰਾ ਲੱਗਦਾ। ਇਹ ਹੋਏਗਾ ਜੀ ਨਾਲ ਦੁਪੱਟਾ।
ਸਾਡੀ ਸ਼ਾਪ ਦਾ ਐਡਰੈਸ ਹੈ ਬੀ ਪੀ ਓ ਪੰਧੇਰ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ। ਦਸੂਹੇ ਤੋਂ ਸੰਸਾਰਪੁਰ ਜਾਂਦਿਆਂ ਰੋਡ ਦੇ ਉੱਪਰ ਹੀ ਸਾਡੀ ਸ਼ਾਪ ਹੈ। ਸਾਡੀ ਸ਼ਾਪ ਦਾ ਨਾਮ ਹੈ A S P cloth store Pandher. ਇਹ ਦੇਖੋ, ਇਸ ਤਰ੍ਹਾਂ ਰਹੇਗਾ suit, printed jumper, plain salwar, tie and dye ਵਾਲਾ ਦੁਪੱਟਾ। ਅੱਜ ਦਿਖਾਉਂਦੇ ਤੁਹਾਨੂੰ ਅਸੀਂ ਅਗਲਾ ਸੂਟ, ਉਹ ਵੀ ਦੇਖੋ। ਬੇਸ ਇਹਨਾਂ ਸਾਰਿਆਂ ਦਾ ਸੂਟਾਂ ਦਾ ਬਲੈਕ ਹੀ ਰਹੇਗਾ, ਬਲੈਕ ਔਰ ਵਾਈਟ। ਸੂਟ ਦੇ ਜਿਹੜੀ ਫੈਬਰਿਕ ਔਰ ਕਲਰ ਦੀ ਜਿਹੜੀ ਹੈ ਫੁੱਲ ਗਾਰੰਟੀ ਹੈ। ਸਾਨੂੰ ਤੁਹਾਡੇ ਤੇ ਪੂਰਾ ਮਾਣ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਸਾਡੀ ਵੀਡੀਓਜ਼ ਨੂੰ ਇੰਨਾ ਪਿਆਰ ਕੀਤਾ ਹੈ, ਉਸੇ ਤਰ੍ਹਾਂ ਇਹਨਾਂ ਸਾਡੀਆਂ ਵੀਡੀਓਜ਼ ਨੂੰ ਵੀ, ਆਉਣ ਵਾਲੀਆਂ ਵੀਡੀਓਜ਼ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਇਹ ਦੇਖੋ ਜੀ ਸੂਟ, ਅਗਲਾ ਡਿਜ਼ਾਈਨ ਇਹ ਹੈ ਜੀ ਨਿੱਕੀ ਬੂਟੀ ਦਾ ਡਿਜ਼ਾਈਨ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸੂਟ ਦੀ ਸ਼ਾਈਨ ਦੇਖੋ ਕਿੰਨੀ ਹੈ। ਜੈਂਪਰ ਦਾ ਕੱਪੜਾ ਤਾਂ ਜੀ ਸੌਫਟ ਹੈ ਹੀ ਹੈ, ਔਰ ਸਲਵਾਰ ਦਾ ਕੱਪੜਾ ਤਾਂ ਇਸ ਤਰ੍ਹਾਂ ਜਿੱਦਾਂ ਮੱਖਣ ਮਲਾਈ ਹੁੰਦਾ, ਬਿਲਕੁਲ ਸੌਫਟ, ਤੁਹਾਨੂੰ ਪਾਇਆ ਵੀ ਫੀਲ ਨਹੀਂ ਹੋਏਗਾ। ਇਹ ਦੇਖੋ ਜੀ ਸਲਵਾਰ ਦਾ ਕੱਪੜਾ, ਇਹਦੀ ਵੀ ਪ੍ਰੋਪਰ ਸ਼ਾਈਨ ਆ ਜਿਸ ਤਰ੍ਹਾਂ ਸ਼ਰਟ ਦੀ ਹੈ। ਆ ਦੇਖੋ, ਇਸ ਤਰ੍ਹਾਂ ਰਹੇਗਾ ਪ੍ਰਿੰਟਡ ਜੈਂਪਰ, ਪਲੇਨ ਸਲਵਾਰ। ਆ ਦੇਖੋ ਨਿੱਕੀ ਨਿੱਕੀ ਬੂਟੀ ਕਿੰਨੀ ਪਿਆਰੀ ਲੱਗ ਰਹੀ ਹੈ, ਬਲੈਕ ਬੇਸ, ਵਾਈਟ ਵਾਈਟ ਬੂਟੀ। ਇਹ ਰਹੂਗਾ ਜੀ ਨਾਲ ਦੁਪੱਟਾ। ਦੁਪੱਟੇ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਸਾਰੇ ਇੱਕੋ ਹੀ ਕਲਰ ਦੇ ਰਹਿਣਗੇ, ਬਲੈਕ ਦੇ ਟਾਈ ਐਂਡ ਡਾਈ ਦੇ ਵਿੱਚ। ਇਹ ਦੇਖੋ ਜੀ ਦੁਪੱਟਾ, ਇਸ ਤਰ੍ਹਾਂ ਹੋਏਗਾ ਸੂਟ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰਿਓ, ਤਾਂ ਜੋ ਤੁਹਾਡੇ ਲਈ ਹਰੇਕ ਨੋਟੀਫਿਕੇਸ਼ਨ ਜਿਹੜੀ ਆ ਪਹੁੰਚ ਸਕੇ ਤੁਹਾਡੇ ਤੱਕ। ਇਹ ਹੈ ਜੀ ਅਗਲਾ ਕਲਰ, ਅਗਲਾ ਡਿਜ਼ਾਈਨ। ਕਲਰ ਤਾਂ ਜੀ ਸੇਮ ਹੀ ਰਹੇਗਾ, ਡਿਜ਼ਾਈਨ ਅਲੱਗ। ਇਹ ਦੇਖੋ ਸਰਕਲ ਵਾਲਾ ਡਿਜ਼ਾਈਨ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਅਸੀਂ ਅੱਗੇ ਤੋਂ ਹੋਰ ਵਧੀਆ ਵੀਡੀਓਜ਼ ਬਣਾ ਸਕੀਏ, ਕਿਉਂਕਿ ਤੁਹਾਡੇ ਹੌਸਲੇ ਦੇ ਨਾਲ ਹੀ ਅਸੀਂ ਅੱਗੇ ਤੋਂ ਅੱਗੇ ਵਧਣਾ। ਸਾਡੀ ਸ਼ੋਪ 'ਤੇ ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਜਿੱਦਾਂ ਜਿਵੇਂ ਲੇਡੀਜ਼, ਜੈਂਟਸ ਔਰ ਬੱਚਿਆਂ ਦੇ ਗਾਰਮੈਂਟਸ, ਲੇਡੀ ਗਾਰਮੈਂਟਸ, ਸਭ ਕੁਛ ਇੱਕੋ ਹੀ ਛੱਤ ਦੇ ਥੱਲੇ ਉਪਲਬਧ ਆ। ਆਹ ਦੇਖੋ ਜੀ ਅਗਲਾ ਡਿਜ਼ਾਈਨ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਹਰੇਕ ਸੂਟ ਦਾ ਜਿਹੜੀ ਆਪਣੀ ਹੀ ਲੁੱਕ ਹੈ, ਹਰੇਕ ਡਿਜ਼ਾਈਨ ਉੱਭਰ ਕੇ ਆ ਰਿਹਾ। ਇਹ ਦੇਖੋ ਕੱਟ ਦਾ ਦੱਸਿਆ ਹੋਇਆ, ਜਿਸ ਤਰ੍ਹਾਂ ਤੁਹਾਨੂੰ ਮੈਂ ਹੀ ਦੱਸਿਆ ਸੀ ਪਹਿਲਾਂ। ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ। ਇਹ ਹੈ ਜੀ ਨਾਲ ਪਲੇਨ ਬਾਟਮ ਬਲੈਕ ਕਲਰ ਦੀ। ਇਹ ਜੀ ਪਿਓਰ ਪ੍ਰੋਪਰ ਬਲੈਕ ਹੈ, ਸਾਡੇ ਥੋੜ੍ਹੀ ਲਾਈਟ ਦੀ ਪ੍ਰੋਬਲਮ ਕਰਕੇ ਜਿਹੜਾ ਕਲਰ ਥੋੜ੍ਹਾ ਜਿਹਾ ਫੇਂਟ ਹੋ ਰਿਹਾ, ਵੈਸੇ ਇੱਦਾਂ ਦਾ ਕੋਈ ਚੱਕਰ ਨਹੀਂ ਹੈ। ਜੇ ਬਲੈਕ ਤੁਹਾਨੂੰ ਕਿਹਾ ਤਾਂ ਬਲੈਕ ਹੀ ਮਿਲੂਗਾ। ਇਹ ਹੈ ਜੀ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹਾਫ ਪਿਓਰ ਦਾ। ਇਸ ਤਰ੍ਹਾਂ ਰਹੂਗਾ ਸੂਟ। ਸੂਟ ਸਟਿਚ ਹੋ ਕੇ ਬਹੁਤ ਪਿਆਰਾ ਲੱਗੂਗਾ। ਇਹ ਹੈ ਜੀ ਸਾਡਾ ਲਾਸਟ ਡਿਜ਼ਾਈਨ, ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਸਾਰੇ ਸੂਟ ਜੀ ਸੁਪਰਟੈਕਸ ਬ੍ਰਾਂਡ ਦੇ ਰਹਿਣਗੇ। ਕਲਰ ਫੈਬਰਿਕ ਦੀ ਬਿਲਕੁਲ ਫੁੱਲ ਗਾਰੰਟੀ। ਆਹ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ। ਇਹ ਜੀ ਤੁਹਾਨੂੰ ਸਾਡੀ ਸ਼ਾਪ 'ਤੇ ਮਿਲੇਗਾ ਪੰਜ ਸੌ ਦਾ। ਆਹ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ। ਇਹਦੇ ਨਾਲ ਵੀ ਤੁਹਾਨੂੰ ਮਿਲੇਗੀ ਪਲੇਨ ਬਾਟਮ। ਇਹ ਦੇਖੋ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਥੋੜ੍ਹਾ ਬਿਜੀ ਹੋਣ ਕਰਕੇ ਕਾਲ ਨਹੀਂ ਉਠਾਈ ਜਾਂਦੀ, ਪਰ ਅਸੀਂ ਲੇਟ ਹੀ ਹੋਵੇ ਭਾਵੇਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ ਤੁਹਾਡੇ ਮੈਸੇਜ ਦਾ। ਇਹ ਰਹੇਗਾ ਜੀ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹਾਫ ਪਿਓਰ ਦਾ। ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਪਹੁੰਚਾਂਗੇ ਤੁਹਾਡੇ ਰੂਬਰੂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।